ਚੌਪਈ ਸਾਹਿਬ ਉਚਾਰਨ ਦਿਵਸ ਹੈ। ਅੱਜ ਦੇ ਦਿਨ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਭੌਰ ਸਾਹਿਬ ਦੀ ਧਰਤੀ ਤੇ, ਨੰਗਲ ਦੀ ਧਰਤੀ ਤੇ, ਸਤਲੁਜ ਦਰਿਆ ਦੇ ਕੰਢੇ ਤੇ 1753 ਨੂੰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਚੌਪਈ ਸਾਹਿਬ ਉਚਾਰਨ ਕੀਤੀ ਹੈ। 1753। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚੌਪਈ ਸਾਹਿਬ ਦੇ ਵਿੱਚ ਵੀ ਬਕਾਇਦਾ ਜ਼ਿਕਰ ਕੀਤਾ ਹੈ, ਕਿਹੜੇ ਦਿਨ, ਕਿੱਥੇ ਤੇ ਕਦੋਂ ਚੌਪਈ ਸਾਹਿਬ ਉਚਾਰੀ ਗਈ। ਮਹਾਰਾਜ ਕਹਿੰਦੇ, ਸੰਬਤ 17 ਸਹਸ ਭਣਿਜੈ, ਅਰਧ ਸਹਸ ਫੁਣ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸਤਦਰਵ ਗ੍ਰੰਥ ਸੁਧਾਰਾ। ਮਹਾਰਾਜ ਕਹਿੰਦੇ ਨੇ ਕਿ ਭਾਦਰੋਂ ਸੁਦੀ ਅਸ਼ਟਮੀ ਨੂੰ ਦਿਨ ਸੀ ਐਤਵਾਰ, ਦਿਨ ਐਤਵਾਰ, ਸੰਬਤ 17 ਸਹਸ ਭਣਿਜੈ, ਭਾਵ ਕਿ 1753 ਨੂੰ, ਅਰਧ ਸਹਸ ਫੁਣ ਤੀਨ ਕਹੀਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਭਾਦਰੋਂ ਸੁਦੀ ਅਸ਼ਟਮੀ ਤੇ ਦਿਨ ਐਤਵਾਰ ਨੂੰ ਤੀਰ ਸਤਦਰਵ ਗ੍ਰੰਥ ਸੁਧਾਰਾ। ਮਹਾਰਾਜ ਕਹਿੰਦੇ, ਸਤਦਰਵ ਕਹਿੰਦੇ ਨੇ ਸਤਲੁਜ ਨੂੰ ਤੇ ਤੀਰ ਕਹਿੰਦੇ ਨੇ ਕੰਢੇ ਨੂੰ। ਮਹਾਰਾਜ ਕਹਿੰਦੇ, ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਚੌਪਈ ਸਾਹਿਬ ਉਚਾਰਨ ਕੀਤੀ। ਸੱਚੇ ਪਾਤਸ਼ਾਹ ਕਹਿੰਦੇ, ਚੌਪਈ ਸਾਹਿਬ ਸਤਲੁਜ ਦਰਿਆ ਦੇ ਕੰਢੇ ਤੇ ਉਚਾਰਨ ਕੀਤੀ। ਤੇ ਗੁਰੂ ਪਿਆਰਿਓ, ਸਭ ਤੋਂ ਵੱਡੀ ਬੇਨਤੀ ਹੈ ਦੁਨੀਆ ਦੇ ਵਿੱਚ ਚੌਪਈ ਸਾਹਿਬ। ਚੌਪਈ ਸਾਹਿਬ ਪੜ੍ਹ ਲਓ, ਸਾਰੀਆਂ ਬੇਨਤੀਆਂ ਚੌਪਈ ਸਾਹਿਬ ਦੇ ਵਿੱਚ ਹੀ ਆ ਜਾਂਦੀਆਂ ਨੇ। ਜੇ ਕਿਸੇ ਨੂੰ ਬੇਨਤੀ ਕਰਨ ਦਾ ਢੰਗ ਨਹੀਂ ਆਉਂਦਾ ਤੇ ਚੌਪਈ ਸਾਹਿਬ ਦੇ ਪਾਠ ਕਰੋ, ਚਾਹੇ 51 ਕਰ ਲਓ, ਚਾਹੇ 25 ਕਰ ਲਓ, ਚਾਹੇ ਇੱਕ ਜਾਂ ਦੋ ਪੜ੍ਹ ਲਓ। ਤੇ ਇਹ ਸਭ ਤੋਂ ਵੱਡੀ ਦੁਨੀਆ ਦੀ ਬੇਨਤੀ ਹੈ। ਖੁਦ ਦਸਵੇਂ ਪਾਤਸ਼ਾਹ ਨੇ ਬੇਨਤੀ ਕੀਤੀ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ। ਬੜਾ ਵੱਡਾ ਮਹਾਤਮ ਹੈ ਸ੍ਰੀ ਚੌਪਈ ਸਾਹਿਬ ਜੀ ਦਾ। ਮਹਾਰਾਜ ਕਹਿੰਦੇ, ਜੋ ਇਹ ਕਥਾ ਸੁਣੇ ਅਰ ਗਾਵੈ, ਦੁਖ ਪਾਪ ਤੇ ਨਿਕਟ ਨ ਆਵੈ। ਜੇ ਕੋਈ ਚੌਪਈ ਸਾਹਿਬ ਦੀ ਕਥਾ ਵੀ ਮਹਾਰਾਜ ਕਹਿੰਦੇ ਭਾਵਨਾ ਨਾਲ ਸੁਣ ਲਵੇ ਨਾ, ਉਹਦੇ ਨੇੜੇ ਦੁੱਖ ਤੇ ਪਾਪ ਨਹੀਂ ਆਉਂਦੇ। ਏਡਾ ਵੱਡਾ ਮਹਾਤਮ ਹੈ। ਪੜ੍ਹਨ ਦਾ ਤੇ ਵੱਖਰਾ ਮਹਾਤਮ ਹੈ। ਮਹਾਰਾਜ ਕਹਿੰਦੇ, ਜੇ ਕੋਈ ਇਹਦੀ ਕਥਾ ਵੀ ਸੁਣ ਲਵੇ ਸ੍ਰੀ ਚੌਪਈ ਸਾਹਿਬ ਜੀ ਦੀ, ਉਹਨੂੰ ਵੀ ਬੜਾ ਵੱਡਾ ਫਲ ਮਿਲੇਗਾ, ਦੁੱਖ ਤੇ ਪਾਪ ਉਹਦੇ ਕਦੇ ਨੇੜੇ ਨਹੀਂ ਆਉਣਗੇ। ਸੋ ਮਹਾਰਾਜ ਨੇ ਅੱਜ ਦੇ ਦਿਨ ਬਭੌਰ ਸਾਹਿਬ ਦੀ ਧਰਤੀ, ਕਿਉਂਕਿ ਮਹਾਰਾਜ ਰਤਨ ਰਾਏ ਦੀ ਬੇਨਤੀ ਤੇ ਬਭੌਰ ਸਾਹਿਬ ਨੰਗਲ ਦੀ ਧਰਤੀ ਤੇ ਪਹੁੰਚੇ ਸਨ, ਇੱਥੇ ਮਹਾਰਾਜ ਨੇ ਇਸ ਬਾਣੀ ਦਾ ਉਚਾਰਨ ਕੀਤਾ। ਇਹ ਨਹੀਂ ਕਿਹਾ ਵੀ ਅਸੀਂ ਆਪ ਉਚਾਰਨ ਕੀਤੀ ਹੈ, ਕਿਹਾ ਉਹਦੀ ਕਿਰਪਾ ਨਾਲ ਕਰਮ ਨਾਮ ਵਰਣਤ ਸੁਮਤ, ਤੇਰੀ ਕਿਰਪਾ ਦੇ ਨਾਲ ਹੀ ਮੈਂ ਸਾਰੇ ਗ੍ਰੰਥਾਂ ਦਾ ਵਰਣਨ ਕੀਤਾ ਹੈ। ਮਹਾਰਾਜ ਕਹਿੰਦੇ ਉਹਦੀ ਕਿਰਪਾ ਜਿਹੜੀ ਹੈ ਨਾ, ਉਹਦਾ ਜਿਹੜਾ ਕਰਮ ਹੈ, ਉਹਦਾ ਵਰਣਨ ਨਹੀਂ ਹੋ ਸਕਦਾ। ਸੋ ਬਹੁਤਾ ਕਰਮ ਲਿਖਿਆ ਨਾ ਜਾਏ।